ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ North Indian farming channel ਤੇ। ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਵੀਡੀਓ ਬਣਾ ਰਹੇ ਹਾਂ। ਲਗਭਗ ਸਾਰੇ ਕਿਸਾਨ ਭਰਾਵਾਂ ਦੀ ਫਸਲ ਪੰਜਾਹ ਤੋਂ ਸੱਠ ਦਿਨਾਂ ਦੀ ਹੋ ਚੁੱਕੀ ਆ ਤੇ ਮੂੰਗੀ ਦੀ ਫਸਲ ਵਿੱਚ ਇੱਕ ਲਾਸਟ spray ਆ, ਲਗਭਗ ਸਾਰੇ ਕਿਸਾਨ ਭਰਾਵਾਂ ਨੂੰ ਇਹ ਕਰ ਲੈਣੀ ਚਾਹੀਦੀ ਆ। ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਮੌਸਮ ਜ਼ਿਆਦਾ ਖੁਸ਼ਕ ਹੋਣ ਕਾਰਨ ਵਾਈਟ ਫਲਾਈ ਦਾ ਹਮਲਾ ਜ਼ਿਆਦਾ ਦਿਖਾਈ ਦੇ ਰਿਹਾ। ਵਾਈਟ ਫਲਾਈ ਦਾ ਹਮਲਾ ਦਿਖਾਈ ਦੇਣ ਦੇ ਕਾਰਨ ਯੈਲੋ ਮੋਜ਼ੈਕ ਵਾਇਰਸ ਵੀ ਵਾਧਾ ਦਿਖਾਈ ਦੇ ਰਿਹਾ, ਕਿਉਂਕਿ ਵਾਇਰਸ ਨੂੰ ਫੈਲਾਉਣ ਵਾਸਤੇ ਵਾਈਟ ਫਲਾਈ ਦਾ ਹੀ ਯੋਗਦਾਨ ਹੁੰਦਾ। ਤੇ ਇਸ ਅਵਸਥਾ ਉੱਤੇ ਵਾਈਟ ਫਲਾਈ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ। ਜੇ ਆਪਾਂ ਇਸ ਨੂੰ ਨਹੀਂ ਕੰਟਰੋਲ ਕਰਦੇ ਤਾਂ ਆਪਣਾ ਚਾਲੀ ਤੋਂ ਪੰਜਾਹ ਪਰਸੈਂਟ ਝਾੜ ਘੱਟ ਸਕਦਾ, ਕਿਉਂਕਿ ਇਹ ਜਦੋਂ ਫ ਫੁੱਲਾਂ ਤੋਂ ਫਲੀਆਂ ਬਣ ਰਹੀਆਂ ਹੁੰਦੀਆਂ, ਜਿਸ ਜਿਸ ਪਲਾਂਟ 'ਤੇ ਇਸ ਦਾ ਅਟੈਕ ਹੁੰਦਾ, ਉੱਥੇ ਹੀ ਉਸ ਦਾ ਵਾਧਾ ਵਿਕਾਸ ਰੁਕ ਜਾਂਦਾ, ਨਾ ਹੀ ਉਸ ਵਿੱਚ ਪ੍ਰੋਪਰ ਫਲੀਆਂ ਬਣਦੀਆਂ। ਜੋ ਫਲੀਆਂ ਬਣ ਰਹੀਆਂ ਹੁੰਦੀਆਂ, ਉਹ ਵੀ ਉੱਥੇ ਹੀ ਘੁੱਟੀਆਂ ਰਹਿ ਜਾਂਦੀਆਂ, ਸਿਰਫ ਉਹਨਾਂ ਦਾ ਉੱਪਰਲਾ ਕੈਪ ਤਿਆਰ ਹੁੰਦਾ, ਵਿੱਚ ਦਾਣਾ ਵਗੈਰਾ ਕੋਈ ਵੀ ਪ੍ਰੋਪਰ ਨਹੀਂ ਭਰਿਆ ਜਾਂਦਾ। ਅਤੇ ਜ਼ਿਆਦਾ ਸਮਾਂ ਵੇਸਟ ਨਾ ਕਰਦੇ ਹੋਏ ਤੁਹਾਨੂੰ ਟੈਕਨੀਕਲ ਨੇਮ ਦੱਸਣ ਲੱਗਾ, ਅਤੇ ਇਹਨਾਂ ਵਿੱਚੋਂ ਇੱਕ ਟੈਕਨੀਕਲ ਲੈ ਲੈਂਦੇ ਹਾਂ ਅਤੇ ਦਵਾਈ ਦਾ ਨਾਮ ਵੀ ਦੱਸਾਂਗੇ। ਇੱਕ ਕੈਮੀਕਲ ਲੈ ਕੇ ਸੁੰਡੀ ਵਾਲੀ spray ਦੇ ਨਾਲ ਤੁਸੀਂ ਇਸ ਦੀ spray ਕਰ ਸਕਦੇ ਆ। ਨੰਬਰ ਇੱਕ 'ਤੇ ਯੂ ਪੀ ਐਲ ਦੀ ਊਲਾਲਾ ਆਉਂਦੀ ਆ, ਇਸ ਦੀ ਡੋਜ਼ ਹੈਗੀ ਆ ਸੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ। ਫਿਰ ਇੱਕ ਟੈਕਨੀਕਲ ਆਉਂਦਾ ਪ੍ਰਾਈਫੋਕਸੀਫਿਨ, ਲੈਨੋ ਦੇ ਨਾਂ 'ਤੇ ਆਉਂਦਾ, ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਦੀ ਵਰਤੋਂ ਕਰ ਸਕਦੇ ਆ। ਅਤੇ ਇਸ ਤੋਂ ਬਾਅਦ ਇੱਕ ਸ਼ੀਨ ਟੋਕਨ ਨੂੰ ਤੁਸੀਂ ਜਾਣਦੇ ਆ, ਉਸ ਦੀ ਵਰਤੋਂ ਵੀ ਕਰ ਸਕਦੇ ਆ, ਡਾਈਨੋਟੀਫਰੋਨ ਸੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ। ਇਹਨਾਂ ਤਿੰਨਾਂ ਵਿੱਚੋਂ ਇੱਕ ਕੈਮੀਕਲ ਲੈ ਕੇ spray ਕਰ ਸਕਦੇ ਹਾਂ। ਜੇ ਵਾਇਰਸ ਦਾ ਹਮਲਾ, ਵਾਈਟ ਫਲਾਈ ਦਾ ਹਮਲਾ ਜ਼ਿਆਦਾ ਦਿਖਾਈ ਦੇ ਰਿਹਾ, ਫਿਰ ਤੁਸੀਂ ਨਾਲ ਐਸੀ ਟੀਮਾ ਪ੍ਰਾਈਡ ਆਉਂਦੀ ਆ, ਉਸ ਦੀ ਵੀ ਵਰਤੋਂ ਕਰ ਸਕਦੇ ਆ, ਇੱਕ ਸੌ ਵੀਹ ਤੋਂ ਡੇਢ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਜੇ ਤੁਹਾਡੇ ਖੇਤ ਵਿੱਚ ਫਲੀਆਂ ਖਾਣ ਵਾਲੀ ਸੁੰਡੀ ਦਾ ਹਮਲਾ ਦਿਖਾਈ ਦੇ ਰਿਹਾ, ਵੀ ਫਲੀਆਂ ਦੇ ਵਿੱਚ ਮੋਰੀਆਂ ਹੋ ਰਹੀਆਂ, ਉਹਦੇ ਲਈ ਅਸੀਂ ਐਮਾਮੈਟ ਬੈਂਜੋਏਟ ਲਿਕੁਇਡ ਦੀ ਵਰਤੋਂ ਕਰ ਸਕਦੇ ਹਾਂ, ਜਾਂ ਫਿਰ ਕੋਰਾਜਨ ਦੀ ਵਰਤੋਂ ਕਰ ਸਕਦੇ ਹਾਂ, ਜਾਂ ਫਿਰ ਫੇਮ ਵਾਲਾ ਟੈਕਨੀਕਲ ਫਲੂਬੈਂਡਾਮਾਈਡ ਇਸ ਦੀ ਵਰਤੋਂ ਕਰ ਸਕਦੇ ਹਾਂ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਇੱਕ ਟੈਕਨੀਕਲ ਲੈ ਕੇ ਜਿਸ 'ਤੇ ਉਸ ਦੇ ਨਾਲ ਵਾਈਟ ਫਲਾਈ ਨੂੰ ਵੀ ਕੰਟਰੋਲ ਕਰ ਸਕਦੇ ਹਾਂ। ਵਾਈਟ ਫਲਾਈ ਨੂੰ ਕੰਟਰੋਲ ਉਸ ਅਵਸਥਾ 'ਤੇ ਹੀ ਕਰਨਾ ਜੇ ਤੁਹਾਡੇ ਖੇਤ ਵਿੱਚ ਥੋੜ੍ਹਾ ਜਿਹਾ ਹਰਾਪਨ ਜ਼ਿਆਦਾ, ਹਜੇ ਪਹਿਲਾ ਫਲ ਹੀ ਪੱਕਿਆ, ਲਗਭਗ ਪੰਦਰਾਂ ਤੋਂ ਵੀਹ ਦਿਨ ਤੁਹਾਡੀ ਫਸਲ ਖੇਤ ਵਿੱਚ ਲਊਗੀ, ਫਿਰ ਤੁਸੀਂ ਇਹ spray ਬੇਫਿਕਰ ਹੋ ਕੇ ਕਰ ਸਕਦੇ ਆ। ਅਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰੋ। ਧੰਨਵਾਦ ਜੀ।